Shiromani Akali Dal ਜਿੰਦਾਬਾਦ। Shiromani Akali Dal ਜਿੰਦਾਬਾਦ। ਜਥੇਦਾਰ ਸੁੱਚਾ ਸਿੰਘ ਲੰਗਾਹ ਜਿੰਦਾਬਾਦ। ਜਥੇਦਾਰ ਸੁੱਚਾ ਸਿੰਘ ਲੰਗਾਹ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਜੋਵਾਲ ਤੋਂ ਅ, ਸਰਪੰਚੀ ਦਾ ਉਮੀਦਵਾਰ। ਸਾਰਿਆਂ ਤੋਂ ਪਹਿਲਾਂ ਸਭ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਤੇ ਮੇਰੇ ਵੱਲੋਂ ਬੇਨਤੀ ਹੈ ਕਿ ਕਿੰਨੇ ਚਿਰ ਬਾਅਦ ਇਲੈਕਸ਼ਨ ਹੋਈ ਹੈ, ਤੇਰਾਂ ਚੌਦਾਂ ਸਾਲ ਬਾਅਦ ਇਲੈਕਸ਼ਨ ਹੋਈ ਹੈ। ਸੋ ਸਾਰੀ ਸਮੂਹ ਅ, ਇਲਾਕਾ ਨਿਵਾਸੀਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਵੋਟਾਂ ਦਾ ਭੁਗਤਾਨ ਕਰੋ ਤੇ ਡਿਵੈਲਪਮੈਂਟ ਦਾ ਆਪਾਂ ਪੂਰਾ ਪੂਰਾ ਖਿਆਲ ਰੱਖਾਂਗੇ। ਸਾਰੇ ਪਾਸੇ ਗਲੀਆਂ, ਨਾਲੀਆਂ, ਸੀਵਰੇਜ, ਲਾਈਟਾਂ ਦਾ ਪੂਰਾ ਤੇ ਹੋਰ ਵੀ ਜੋ ਇਲਾਕਾ ਨਿਵਾਸੀਆਂ ਦੀ ਖਾਹਿਸ਼ ਹੋਏ- ਖਾਹਿਸ਼ ਹੋਏਗੀ, ਸਾਰੀ ਪੂਰੀ ਕੀਤੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣ ਨਿਸ਼ਾਨ ਬਾਲਟੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀ ਖਾਸ ਤੌਰ ਤੇ ਮੌਜੋਵਾਲ ਪੰਚਾਇਤ ਦੇ ਵਸਨੀਕਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਬਾਰਾਂ ਤੇਰਾਂ ਸਾਲ ਤੋਂ ਕਲਾਨੌਰ ਦਾ ਵਿਕਾਸ ਰੁਕਿਆ ਹੋਇਆ ਸੀ, ਜੋ ਕਿ ਪ- ਜੋ ਪ੍ਰਬੰਧਕ ਵਿਸ਼- ਜੋ ਲੱਗੇ ਸਨ, ਉਹਨਾਂ ਦੀ ਲੁੱਟ ਖਸੁੱਟ ਤੋਂ ਕਲਾਨੌਰ ਦਾ ਵਿਕਾਸ ਨਹੀਂ ਸੀ ਹੋ ਰਿਹਾ। ਅੱਜ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਜੋ ਕਲਾਨੌਰ ਦੀ ਜਿਹੜੀ ਆ ਇਲੈਕਸ਼ਨ ਹੋ ਰਹੀ ਆ, ਅਸੀਂ ਮੌਜੋਵਾਲ ਦੀ ਪੰਚਾਇਤ ਵਿੱਚ ਇਸ ਵੇਲੇ ਖੜ੍ਹੇ ਹਾਂ। ਮੌਜੋਵਾਲ ਦੀ ਪੰਚਾਇਤ ਵੱਲੋਂ ਸਾਡੇ ਵੀਰ ਸਰਦਾਰ ਬਲਜਿੰਦਰ ਸਿੰਘ ਜੀ, ਉਹ ਸਾਡੇ ਅ, ਸਾਰੀਆਂ ਸਮਾਜਿਕ ਸਮਾਜਿਕ ਜ- ਜ- ਜਥੇਬੰਦੀਆਂ ਨੇ, ਸਾਰੀਆਂ ਤਕਰੀਬਨ ਜਿਹੜੀਆਂ ਸਾਰੀ ਜਿਹੜੀ ਜਥੇਬੰਦੀਆਂ, ਉਹਨਾਂ ਵੱਲੋਂ ਇਹ ਖੜ੍ਹੇ ਨੇ। ਇਹਨਾਂ ਦਾ ਚੋਣ ਨਿਸ਼ਾਨ ਜਿਹੜਾ ਵਾ ਉਹ ਬਾਲਟੀ ਆ। ਉਹ ਸਾਡੀ ਸਾਰਿਆਂ ਮਾਈ ਭਾਈ ਨੂੰ ਬੇਨਤੀ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੀਏ, ਤਾਂ ਜੋ ਮੌਜੋਵਾਲ ਪੰਚਾਇਤ ਦਾ ਵੱਧ ਤੋਂ ਵੱਧ ਵਿਕਾਸ ਹੋ ਸਕੇ। ਤੇ ਇੰਨੀਆਂ ਬੇਨਤੀਆਂ ਕਰਦੇ ਹੋਏ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shiromani Akali Dal ਜਿੰਦਾਬਾਦ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਜਥੇਦਾਰ ਸੁੱਚਾ ਸਿੰਘ ਲੰਗਾਹ ਜਿੰਦਾਬਾਦ। ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਜਿੰਦਾਬਾਦ। ਬੋਲੇ ਸੋ ਨਿਹਾਲ।
ਇੱਧਰ ਧਿਆਨ ਰੱਖਣਾ ਜੇ।